ਦੀਦੀ, ਖੰਡ ਦੀ ਕੌਲੀ?
ਹਾਂ।
ਦੀਦੀ, ਉਂਝ ਤਾਂ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ ਤੇ ਤੁਹਾਡੇ ਘਰੇ ਖੰਡ ਦੀ ਕੌਲੀ ਵੀ ਨਹੀਂ ਹੈਗੀ। ਨਾਲੇ ਤੁਹਾਡੀ ਭਾਬੀ ਨਹੀਂ ਲੈ ਕੇ ਆਈ ਸੰਧਾਰੇ 'ਚ ਖੰਡ ਦੀ ਕੌਲੀ।
ਜ਼ਿਆਦਾ ਨਾ ਬੋਲ, ਕਿੱਡੀ ਜ਼ਬਾਨ ਚੱਲਦੀ ਹੈ ਤੇਰੀ, ਤੈਨੂੰ ਤਾਂ ਬੋਲਣ ਦੀ ਅਕਲ ਹੀ ਨਹੀਂ ਹੈਗੀ। ਭੈਣ ਤਾਂ ਸਹੀ ਕਹਿੰਦੀ ਸੀਗੀ। ਨਹੀਂ ਆ ਨੀ ਭੈਣੇ।
ਕੀ ਹੋ ਗਿਆ ਖੁਸ਼ੀ?
ਖੰਡ ਦੀ ਕੌਲੀ ਕੀ ਮੰਗ ਲਈ? ਇਹਦੇ ਭਾਅ ਦਾ ਤਾਂ ਪਤਾ ਨਹੀਂ ਕੀ ਮੰਗ ਲਿਆ।
ਕੀ ਤੋਂ ਖੰਡ ਦੀ ਕੌਲੀ ਮੰਗ ਲਈ? ਇਹਨੂੰ ਕਿਹਾ ਸੀ?
ਮੈਂ ਕਿਹਾ ਖੰਡ ਦੀ ਕੌਲੀ ਦੇ ਦੇ।
ਅੱਛਾ।
ਹਾਂ।
ਫਿਰ ਕੀ ਕਹਿੰਦੀ?
ਜੋ ਕਹਿਣਾ ਚਾਹੀਦਾ ਸੀ ਦੀਦੀ।
ਕਹਿੰਦੀ ਤੁਹਾਡੇ ਪੇਕਿਆਂ ਤੋਂ ਨਾ, ਤੇਰੀ ਭਾਬੀ ਤੇਰੇ ਪੇਕਿਆਂ ਤੋਂ ਨਹੀਂ ਲਿਆਂਦੀ।
ਇਹ ਤਾਂ ਨਾ ਤੂੰ ਹੀ ਭਲੀ ਸੀ ਜਿਹੜੀ ਹੌਲੀ ਹੌਲੀ ਬੋਲੀ ਜਾਂਦੀ ਇਹਨੂੰ। ਮੈਂ ਤੇਰੀ ਜਗ੍ਹਾ ਮੈਂ ਹੁੰਦੀ ਨਾ, ਉਹਨੂੰ ਫੜ ਲੈਂਦੀ ਇਹਨੂੰ ਬਾਲਾਂ ਤੋਂ। ਨਾ ਤੂੰ ਹੁੰਦੀ ਕੌਣ ਹੈ? ਟਿੰਕੇ, ਮੈਂ ਦੱਸਦੀ ਆ ਉਹਨੂੰ।
ਦੀਦੀ।
ਦੇਖ ਲੈ, ਐਂ ਕਰਦੀ ਹੈਗੀ। ਤੁਸੀਂ ਕਹਿੰਦੇ ਹੋ ਇਹ ਭਲੀ ਮਾਨਸ ਨਾ, ਤੈਨੂੰ ਐ ਪਤਾ ਇਹ ਕਿੰਨੇ ਕੰਮ ਆਏ ਨੇ? ਟਰੈਕਟਰ ਉਹ ਆਪਾਂ ਇਹਨਾਂ ਦੇ ਲੈ ਕੇ ਜਾਂਦੇ ਆ, ਠੀਕ ਹੈ? ਕੋਈ ਵੀ ਚੀਜ਼ ਲੈ ਜਾਂਦੇ ਆ ਉਹਦੀ ਚੱਕ ਕੇ। ਤੂੰ ਇਹਨੂੰ ਖੰਡ ਦੀ ਕੌਲੀ ਵੀ ਨਹੀਂ ਦੇ ਸਕਦੀ।